ਵੀਰ ਵੇ ਜਿਹੜੇ ਹੋਣ ਨਾ ਜਹਾਨ।
ਮੁੱਕਦੀ ਮਜਨੂਆਂ ਰਾਂਝਿਆਂ ਦੀ, ਜਿੱਥੋਂ ਮੁੱਕਦੀ ਮਜਨੂਆਂ ਰਾਂਝਿਆਂ ਦੀ, ਉਥੋਂ ਸ਼ੁਰੂ ਹੁੰਦੀ ਦਾਸਤਾਨ ਸਾਡੀ।
ਵੀਰ ਵੇ ਜਿਹੜੇ ਹੋਣ ਨਾ ਜਹਾਨ ਵਿੱਚ ਸਾਵੇ।
ਕੀਤੀ ਤੇ ਮਾਤਾ ਗੁਜਰ ਕੌਰ ਨੇ ਉਹ ਸਤਿਗੁਰਾਂ ਦੀ ਆਰਾਧਨਾ ਕੀਤੀ ਤੇ ਉਹਨਾਂ ਦੇ ਘਰੇ ਦੁਨੀਆ ਦਾ ਜੁਗ ਪਲਟਾ ਲਿਖਣ ਵਾਲਾ ਹਿੰਦੁਸਤਾਨ ਦੀ ਤਕਦੀਰ ਦੇ ਨਿਰਮਾਤਾ ਕਲਗੀਧਰ ਪਾਤਸ਼ਾਹ ਦਾ ਜਨਮ ਹੋਇਆ। ਹਰ ਪਾਤਸ਼ਾਹ ਅੱਗੇ ਜਾ ਕੇ ਲਿਖਦੇ ਨੇ ਕਿ ਤਾਤ ਮਾਤ ਗੁਰ ਅਲਖ ਆਰਾਧਾ, ਬਹੁ ਬਿਧਿ ਜੋਗ ਸਾਧਨਾ ਸਾਧਾ। ਕਹਿਣੀ ਤੇ ਕਥਨੀ ਦਾ ਪੂਰਾ ਪੰਜਾਂ ਬਾਣੀਆਂ ਦਾ ਨਿਤ ਨੇਮੀ ਦਮਦਮੀ ਟਕਸਾਲ ਦਾ 14ਵੇਂ ਮੁਖੀ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ, ਜਿਨ੍ਹਾਂ ਨੇ 6 ਜੂਨ 1984 ਨੂੰ ਹਰਿਮੰਦਰ ਸਾਹਿਬ ਦੀ ਪਵਿੱਤਰਤਾ ਨੂੰ ਮੁੱਖ ਰੱਖਦੇ ਹੋਏ ਆਪਣੇ ਆਪ ਦੀ ਮਹਾਨ ਸ਼ਹਾਦਤ ਦਿੱਤੀ। ਉਹਨਾਂ ਦੇ ਨਾਲ ਬਾਬਾ 18 ਸਿੰਘ ਵਰਗੇ ਉਹਨਾਂ ਮਹਾਰਾਜ ਪਰਿਵਾਰ ਦੀਆਂ ਜੋ ਮਨੋਭਾਵਨਾ ਹੈ ਉਹ ਪੂਰੀਆਂ ਕਰਨ, ਸਿਰ ਤੇ ਮਿਹਰਾਂ ਭਰੇ ਹੱਥ ਰੱਖਣ, ਸਭਨਾਂ ਨੂੰ ਆਪਣੇ ਦਰੋਂ ਘਰੋਂ ਨਾਮ ਸਿਮਰਨ ਦੀਆਂ ਦਾਤਾਂ ਬਖਸ਼ਣ। ਆਓ ਗੁਰੂ।
ਤਰਨਤਾਰਨ ਦੇ ਪਿੰਡ ਡੱਲ 'ਚ ਧੰਨ ਧੰਨ ਬਾਬਾ ਤੱਲ੍ਹਣ ਬਾਠ ਜੀ ਦਾ ਸਲਾਨਾ ਮੇਲਾ ਸ਼ਰਧਾ ਅਤੇ ਭਾਵਨਾ ਨਾਲ ਮਨਾਇਆ ਗਿਆ। ਇਸ ਮੇਲੇ ਦੌਰਾਨ ਪ੍ਰਸਿੱਧ ਰਾਗੀ ਸਿੰਘਾਂ ਅਤੇ ਢਾਡੀ ਸਿੰਘਾਂ ਨੇ ਗੁਰਬਾਣੀ, ਕੀਰਤਨ ਅਤੇ ਸਿੱਖ ਇਤਿਹਾਸ ਬਾਰੇ ਚਾਨਣਾ ਪਾ ਕੇ ਸੰਗਤਾਂ ਨੂੰ ਆਤਮ ਰੰਗ ਵਿੱਚ ਰੰਗਿਆ। ਮੇਲੇ ਵਿੱਚ ਆਈਆਂ ਸੰਗਤਾਂ ਲਈ ਖਾਸ ਰੂਪ ਵਿੱਚ ਕਬੱਡੀ ਦਾ ਸ਼ੋਅ ਮੈਚ ਵੀ ਕਰਵਾਏ ਗਏ, ਜਿਸ ਵਿੱਚ ਖਿਡਾਰੀਆਂ ਨੇ ਆਪਣੇ ਦਮਖਮ ਅਤੇ ਜ਼ਬਰਦਸਤ ਖੇਡ ਨਾਲ ਦਰਸ਼ਕਾਂ ਦਾ ਮਨ ਮੋਹ ਲਿਆ। ਮੇਲਾ ਪੂਰੇ ਇਲਾਕੇ ਵਿੱਚ ਭਾਈਚਾਰੇ ਅਤੇ ਖੇਡਾਂ ਪ੍ਰਤੀ ਉਤਸ਼ਾਹ ਦਾ ਪ੍ਰਤੀਕ ਬਣਿਆ ਰਿਹਾ। ਇਸ ਮੌਕੇ ਤੇ ਦੇਖੋ DALL TV ਦੀ ਇੱਕ ਵਿਸ਼ੇਸ਼ ਰਿਪੋਰਟ।
ਥੱਲੇ ਕਰੀ ਯਾਰ, ਉਹ ਭਰਾਵਾ।
ਆਹ ਵੀ ਨੈਟ ਤੇ ਫੋਟੋ ਹੈ, ਨੈਟ ਤੇ ਪਾ ਦੇ ਫਿਰ ਜਾਂਦੇ ਆ ਆਜੀ ਪਾਉਣੀ।
ਕਬੱਡੀ ਦੀਆਂ ਦੋਨੇ ਟੀਮਾਂ ਜਿੱਥੇ ਵੀ ਸਾਡੀ ਆਵਾਜ਼ ਸੁਣ ਰਹੀਆਂ, ਜਲਦੀ ਦੇ ਨਾਲ।
ਡੀਜੇ ਲਾਈਟ ਐਂਡ ਸਾਊਂਡ, ਜਿਸ ਦੇ ਬੁਲਾਵੇ ਤੇ ਰੱਬ ਵਰਗੀ ਸੰਗਤ ਦੇ ਜਿਹੜੇ ਦਰਸ਼ਨ ਕਰਨ ਨੂੰ ਮਿਲੇ ਨੇ, ਸੋ ਸਾਰੇ ਵੀਰਾਂ ਦਾ ਸਤਿਕਾਰ ਕਰਦੇ ਹਾਂ, ਗੁਰੂ ਘਰ ਦੇ ਪ੍ਰਬੰਧਕ ਵੀਰਾਂ ਦਾ ਤੇ
ਦੇ ਯੋਗ ਸਾਡੇ ਬੱਬਾ ਰੋੜੇ ਵਾਲਾ ਤੇ ਬਾਬਾ ਬਿੰਦੂ ਜੀ ਤੇ ਰਾਜੂ ਬਾਗ ਵਾਲਾ, ਸਭ ਨੂੰ ਖੁੱਲੇ ਸੱਦੇ ਆ। ਫਿਰ 14 ਤਰੀਕ ਨੂੰ ਵੱਡਾ
ਜਿਸ ਦੀ ਭਿੱਖੀ ਵੰਡਿਆ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਸਾਹਮਣੇ ਤੱਕਦੇ ਆ ਕਿ।
ਨੌਜਵਾਨ ਦੀ ਪਾਈ ਹੋਈ ਰੇਡ ਹੈ।
ਇਹ ਅਕਬੀਰ ਹੈ, ਮਾਸ਼ੀਕਿਆਂ ਦੀ ਧਰਤੀ ਹੈ। ਆਓ ਖੇਮਕਰਨ ਦਾ ਇਲਾਕਾ ਹੈ, ਬਾਰਡਰ ਤੋਂ ਚੱਲ ਕੇ ਆਇਆ ਹੈ ਤੇ ਬਾਰਡਰ ਦੇ ਏਰੀਆ ਦੇ ਵਿੱਚ ਖੇਡਣ ਦੇ ਲਈ ਆਇਆ। ਵਸਿਆ ਹੋਇਆ ਨਗਰ ਹੈ ਕਿ ਅੱਜ ਤੱਕ ਆਏ ਵੱਜਦੇ ਲਾਹੌਰੀਏ, ਸਾਡਾ ਬਾਰਡਰ ਦੇ ਘੇਰਿਆਂ 'ਚ ਪਿੰਡ ਵਸਦਾ ਹੈ। ਸਾਡਾ ਗਿੰਦਰ ਵੀਰ ਹੈ, ਬਹੁਤ ਪਿਆਰ ਦੇ ਯੋਗ ਸ਼ਖਸੀਅਤ, ਬੜੀ ਸਤਿਕਾਰ ਦੇ ਯੋਗ। ਇਧਰ ਕੌਣ? ਇਹ ਹੈ ਰਾਜਾ ਤੇ ਸਾਹਮਣੇ ਟੱਕਰ ਆਓ ਰੰਗੇ ਪਊ ਦੇ ਨਾਲ ਹੈ ਕਿ ਫਿਰੇ ਕੰਧਾਂ ਮੂਹਰੇ ਥਾਪੀਆਂ ਤੂੰ ਮਾਰਦਾ, ਪਤਾ ਲੱਗ ਜੂਗਾ ਤੋਲੇ ਹੋਏ ਭਾਰ ਦਾ। ਓਏ ਸਾਹਮਣੇ
ਕੋਈ ਲੱਲੋ ਕਹਿੰਦਾ ਹੈ, ਕੋਈ ਅਰਜਨ ਕਹਿੰਦਾ ਹੈ। ਇੱਕ ਕੰਨੀ ਤੇ ਅਮਰਤ ਹੈ, ਦੂਜੀ ਕੰਨੀ ਤੇ ਗੁਰਲਾਲ ਹੈ, ਨਾਲ ਗੋਰਾ ਲੱਧੂ ਵਾਲਾ ਗੋਪੀ ਮੱਟੂ। ਪਰ ਆ ਕੌਣ ਹੈ? ਇਹ ਪੁੱਠੀ ਦਾ ਮਾਹਰ ਅੰਮ੍ਰਿਤ ਨਵੇਂ ਪਿੰਡੀਆ। ਇਹਦਾ 1 ਲੱਖ ਦੀ ਨਗਦੀ ਰਾਸ਼ੀ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਮਾਣ ਸਨਮਾਨ। ਪਰ ਲੱਲੋ, ਇਹ ਲੱਲੋ ਹੈ, ਮੁੰਡਾ ਕਿੱਥੇ ਲੋਟ ਆਉਂਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਗੱਲਾਂ ਕਹਿੰਦੇ ਵੱਡੀਆਂ ਹੋਣਗੀਆਂ। ਇਹ ਨਿੱਕਾ ਆ ਗਿਆ ਹੈ, ਮਾੜੀ ਮੇਘੇ ਵਾਲਾ। ਨਿੱਕੇ ਦੀ ਪਾਈ ਹੋਈ ਰੇਡ ਹੈ, ਚੌਹਾਂ ਭਰਾਵਾਂ ਦੀ ਲੱਗੀ ਹੋਈ ਚਾਲ। ਇੱਕ ਕੰਨੀ ਤੇ ਰਾਜਾ ਤੋਤਿਆਂ ਵਾਲਾ, ਦੂਜੀ ਕੰਨੀ ਤੇ ਪ੍ਰਿੰਸ ਘਰਿਆਲੇ ਵਾਲਾ। ਦੇਖਦੇ ਆ ਕਿਹੜਾ ਕਰਦਾ ਕੋਸ਼ਿਸ਼, ਗੱਲਾਂ ਕਹਿੰਦੇ ਵੱਡੀਆਂ ਹੋਣਗੀਆਂ। ਇਹ ਕੰਨੀ ਤੇ ਮੁੰਡਾ ਜਿਹੜਾ ਲੱਗਾ ਹੈ, ਇਹ ਪ੍ਰਿੰਸ ਆ, ਇਹ 16 ਸਾਲ ਦੀ ਉਮਰ ਹੈ, ਪਰ ਆਹ ਰਾਜਾ ਤੋਤਿਆਂ ਵਾਲਾ ਚਿੱਟੇ ਦਾ ਫੜਾਕ ਆਣ ਕਿਤੇ ਬੱਲੇ ਬੱਲੇ, ਗੱਲਾਂ ਵੱਡੀਆਂ, ਪਰ ਰਾਜਾ
ਜੀ ਬਾਠ, ਜਿਨ੍ਹਾਂ ਦਾ ਪਿਆਰ ਹੈ ਗਿੰਦਰ ਭਰਾ ਤੋਂ ਕਹਿਣੇ ਦੇ ਨਾਲ, ਨਿੱਕੇ ਮਾੜੀ ਨਿੱਕੇ ਹੋਣਾਂ ਦੇ ਨਾਲ ਦਿਲੀ ਪਿਆਰ ਹੈ। ਗੁਰਦੇਵ ਸਿੰਘ ਜੀ ਬਾਠ ਡਾਲੀ ਹੋਈ ਦੁਬਈ, ਬਹੁਤ ਬੜਾ ਨਾਮ ਹੈ। ਇਧਰਲੀ ਸਾਈਡ ਕੌਣ? ਇਹ ਅਮਰਤ ਹੈ ਤੇ ਦੂਜੀ ਸਾਈਡ ਜੀਵਨ ਘਰਿਆਲੇ ਵਾਲਾ। ਇਹ ਵੀ ਜੀਵਨ ਆਉਣ ਵਾਲੇ ਸਮੇਂ ਦਾ ਵੱਡਾ ਸਟਾਰ ਹੋਣਾ। ਆ ਪੰਡਤ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਕਿ ਘਰ ਬਾਣੀਆਂ ਦੇ ਮੁਰਗੇ ਰਿੱਝਦੇ ਨੇ, ਪੁੱਤ ਬਾਣੀਆਂ ਦੇ ਆਓ ਦਾਰੂ ਪੀਣ ਗਿੱਝ ਗਏ ਨੇ, ਘਰ ਪੰਡਤਾਂ ਦੇ ਮੁਰਗੇ ਨਹੀਂ। ਮਾਂ ਮੈਨੂੰ ਭਲਵਾਨ ਕਹਿੰਦੇ ਪਤਾ। ਬੱਲੇ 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 ਬੱਲੇ, ਕਬੱਡੀ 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 ਕਬੱਡੀ। ਆਹ ਛਿੱਕੂ ਧੱਕੀ ਤੇ ਆਉਂਦਾ ਛਿੱਕੂ।
ਮਾੜੀ ਕੰਬੋ ਕੇ
ਮਸਲੀ ਸਰੀਰ ਹੈ, ਕੱਲਾ ਕੱਲਾ ਕੱਟ ਮੁੰਡੇ ਦੇ ਪਿੰਡੇ ਦੇ ਉੱਪਰ ਗਵਾਹੀ ਭਰਦਾ ਹੈ ਵੀ ਮੁੰਡਾ ਕਿੰਨੀ ਕੁ ਮਿਹਨਤ ਕਰਕੇ ਇਹਨਾਂ ਗਰਾਊਂਡਾਂ ਦੇ ਵਿੱਚ ਆਇਆ ਹੈ। ਗੁਰਦੇਵ ਸਿੰਘ ਜੀ ਡੱਲ ਯੂਏ ਦੁਬਈ, ਉਹਨਾਂ ਦਾ ਸਤਿਕਾਰ ਹੈ। ਟਾਈਮ ਨੋਟ ਕੀਤਾ ਜਾ ਰਿਹਾ ਹੈ, ਵੱਡੀ ਜ਼ਿੰਮੇਵਾਰੀ ਸਾਂਭੀ ਹੋਈ ਹੈ। ਇੱਧਰ ਸਾਡਾ ਸ਼ਿੰਦਰ ਭਰਾ, ਵੱਡੀ ਜ਼ਿੰਮੇਵਾਰੀ ਉਸ ਭਰਾ ਨੇ ਸਾਂਭੀ ਹੋਈ ਹੈ। ਲਓ ਇਧਰਲੀ ਸਾਈਡ ਦੇਖਾਂਗੇ, ਨੌਜਵਾਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਹੁਣ ਦੇਖਾਂਗੇ ਕੌਣ ਬੱਲੇ ਬੱਲੇ ਕਰਵਾ ਲੇਗਾ ਕਿ ਨਾਲ ਮਾਸ ਦੇ ਹਿੱਕਾਂ ਗੁੰਦੀਆਂ, ਡੌਲਿਆਂ ਦੇ ਵਿੱਚ ਜਾਨਾਂ, ਵਿੱਚ ਮੈਦਾਨੇ ਟੱਕਰ ਲੈਣੀ ਭਿੜਦੇ ਵਾਂਗਰ ਸਾਹਮਣਾ, ਜਦ ਕੁੰਡੀਆਂ ਦੇ ਸਿੰਗ ਫਸਦੇ ਫਿਰ ਦਰਸ਼ਕ ਸ਼ੋਰ ਮਚਾ
ਕਰਨ ਵਾਲਾ। ਚੌਹਾਂ ਭਰਾਵਾਂ ਦੀ ਲੱਗੀ ਹੋਈ ਚੈਨ ਹੈ। ਇੱਕ ਕੰਨੀ ਤੇ ਸਿੱਖ ਸਰਦਾਰ ਗੁਰਲਾਲ ਹੈ ਤੇ ਦੂਜੀ ਕੰਨੀ ਤੇ ਗੋਪੀ ਮੱਟੂ। ਲੱਗੀ ਗੋਪੀ, ਪਰ ਆਹ ਕੌਣ ਹੈ? ਇਹ ਅੰਮ੍ਰਿਤ ਹੈ, ਨਵੇਂ ਪਿੰਡ ਵਾਲਾ। ਨਵਾਂ ਪਿੰਡ ਕਬੱਡੀ ਦੀ ਨਰਸਰੀ ਵਜੋਂ ਜਾਣਿਆ ਜਾਂਦਾ ਹੈ। ਇਹ ਅੰਮ੍ਰਿਤ ਹੈ ਜਿਹਨੇ ਕੋਸ਼ਿਸ਼ ਕੀਤੀ ਹੈ, ਪਰ ਲੱਲੋ ਨੇ ਕਹਿੰਦੇ ਬੱਲੇ ਬੱਲੇ ਕਰਾ ਦਿੱਤੀ ਹੈ। ਸਾਹਮਣੇ ਤੱਕਦੇ ਆ ਸਿੱਖ ਸਰਦਾਰ ਹੈ, ਨਾਂ ਹੈ ਸਸਰੂਪ ਸਿੰਘ, ਪਰ ਪਿਆਰ ਨਾਲ ਢੋਲਕੀ ਢੋਲਕੀ ਕਹਿੰਦੇ ਨੇ। ਪਰ ਆ ਕਿਹਦੇ ਨਾਲ ਪੇਚਾ ਪੈ ਗਿਆ?
ਏ ਬੱਲੇ ਬੱਲੇ ਬੱਲੇ, ਰੋਡਾ ਭੋਡਾ ਕਰਾਉਣ ਭਾਬੀ ਦੀ ਸਦਾ ਬਾਠਾਂ ਦੇ ਲਾਣੇ ਦੇ ਵਿੱਚੋਂ ਹੈ। ਵੱਡਾ ਪ੍ਰਮੋਟਰ ਬਣਿਆ ਖੇਡ ਕਬੱਡੀ ਦਾ, ਔਖੇ ਸੌਖੇ ਸਮੇਂ ਦੇ ਪਲੇਅਰਾਂ ਦੀ ਬਾਂਹ ਫੜਦਾ, ਬੁਲਾਰਿਆਂ ਦੀ ਬਾਂਹ ਫੜਦਾ। ਰਾਣੇ ਭਰਾ ਦਾ ਸਤਿਕਾਰ ਹੈ। ਦਲੇਰਾ ਭਲਵਾਨ ਇਸੇ ਨਗਰ ਦਾ ਜਾਇਆ, ਉਸ ਭਰਾ ਦਾ ਅਸੀਂ ਦਿਲ ਤੋਂ ਗਹਿਰਾਈਆਂ ਤੋਂ ਸਤਿਕਾਰ ਕਰਦੇ ਹਾਂ। ਸਵਰਗੀ ਸਰਦਾਰ ਗੰਗਾ ਸਿੰਘ ਜੀ ਤੇ ਸਵਰਗੀ ਸਰਦਾਰ ਭਜਨ ਸਿੰਘ ਜੀ, ਉਹਨਾਂ ਦਾ ਸਤਿਕਾਰ ਹੈ। ਆਹ ਵੇਖੋ ਜਰਾ, ਆਹ ਵੇਖੋ ਜਰਾ, ਆਹ ਵੇਖੋ ਜਰਾ, ਔਖੇ ਠੱਲਣੇ ਤੂਫਾਨ ਪਾਣੀ ਨੇਰੀਆਂ, ਔਖੇ ਠੱਲਣੇ ਖਿਡਾਰੀ ਸਾਨ੍ਹਾਂ ਵਰਗੇ, ਔਖਾ ਕੁਝ ਨਹੀਂ ਹੁੰਦਾ ਫਰੀਦ ਭੁੱਟੇ ਵਾਲੀਆ। ਬੰਦਾ ਚਾਹੇ ਤਾਂ ਹਿਲਾ ਕੇ ਰੰਗ ਰੱਖ ਦੇ, ਬੰਦਾ ਚਾਹੇ ਤਾਂ ਹਿਲਾ ਕੇ ਜੱਗ ਰੱਖ ਦੇ। ਆਓ ਜੋਗਿੰਦਰ ਕੋਚ ਜੀ, ਆਹ ਮੁੰਡੇ ਦਾ ਨਾਮ ਦੱਸੀਏ, ਬੜਾ ਸੋਹਣਾ ਜੱਫਾ ਹੈ, ਹਿੱਕ ਜੋਰ ਨਾਲ ਜੱਫਾ ਲਾਇਆ।
ਪ੍ਰਿੰਸ ਘਰਾਣੇ ਵਾਲਾ ਜਿਹਨੇ ਬੱਲੇ ਬੱਲੇ ਕਰਾ ਦਿੱਤੀ ਹੈ, ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਆਹ ਕੌਣ ਆ ਗਿਆ? ਇਹ ਚਿਸ਼ਤੀ ਆ ਪਿੱਠੀ ਵੱਡੀਆ ਲੈ ਵੀ ਰਾਜਾ।
ਆ ਗੱਠਿਆ ਸਰੀਰ ਲੱਲੋ ਦਾ ਉਂਗਲ ਖੜੀ ਕਰ ਦਿੱਤੀ ਹੈ ਰੇਡ ਪਾ ਕੇ। ਕਬੱਡੀ ਜੀਵਨ, ਜੀਵਨ ਦੇ ਪ੍ਰਧਾਨ ਬੰਕੇ ਪਿੰਡ ਵਾਲਾ। ਉਹ ਜੀਵਨਾ ਭੱਜ, ਜੀਵਨਾ ਭੱਜ, ਜੀਵਨਾ ਭੱਜ, ਜੀਵਨਾ ਭੱਜ, ਜੀਵਨਾ ਭੱਜ। ਆਹ ਰੇਡਰਾਂ ਦੇ ਲਈ ਉਧਰ ਵੱਡੇ ਐਲਾਨ ਹੋ ਗਏ ਦੋਨਾਂ ਟੀਮਾਂ ਦੇ। ਗੁਰਦੇਵ ਭਰਾ ਕਹਿੰਦਾ ਵੀ ਜਿਹੜਾ ਵੀ ਖਿਡਾਰੀ ਵਧੀਆ ਲੱਗਦਾ, ਮੈਨੂੰ ਤਾਂ ਸਾਰੇ ਵਧੀਆ ਲੱਗਦੇ, ਮੇਰੇ ਤਾਂ ਸਾਰੇ ਇੱਕੋ ਜਿਹੇ ਆ, ਹੁਣ ਮੈਂ ਕਿਹਦੇ ਤੇ ਲਾਵਾਂ, ਇਹ ਤੁਸੀਂ ਆਪ ਡਿਸਾਈਡ ਕਰਿਓ। ਆਹ ਵੇਖੋ, ਇਧਰਲੀ ਸਾਈਡ ਚਿਸ਼ਤੀ ਕਬੱਡੀ ਪਾ ਰਿਹਾ, ਮੂਹਰੇ ਕੌਣ ਹੈ? ਇਧਰਲੀ ਸਾਈਡ ਸਰਪ੍ਰੀਤ ਬਲੇਰਾ ਵਾਲਾ ਕੋਸ਼ਿਸ਼ ਕਰ ਰਿਹਾ, ਜਥੇਦਾਰ ਬਾਬਾ ਤਰਸੇਮ ਸਿੰਘ। ਆਹ ਸਾਹਮਣੇ ਚਿਸ਼ਤੀ ਦੀਆਂ ਤਿੰਨ ਰੇਡਾਂ 500 ਦੀਆਂ, ਤਿੰਨ ਰੇਡਾਂ 500 ਦੀਆਂ। ਲੈ ਵੀ ਚਿਸ਼ਤੀ ਤੇਰੀਆਂ। ਲਓ ਸਾਹਮਣੇ ਸ਼ਿੱਕੂ ਕਬੱਡੀ ਪਾ ਰਿਹਾ, ਸ਼ਿੱਕੂ ਦੀਆਂ ਵੀ ਤਿੰਨ 500 ਦੀਆਂ ਕਰ ਦਈਏ। ਲੈ ਵੀ ਪੰਮਿਆ ਚੱਕ ਬੈਗ, ਸਾਹਮਣੇ ਰੇਡ ਪੈ ਗਈ ਹੈ।
ਇਹ ਸ਼ਿਕੂ ਖਾਲੜੇ ਵਾਲਾ ਤੇ ਅਮਰਤ ਨਵੇਂ ਪਿੰਡੀਆ, ਹੁੰਦੀ ਹੋਈ ਬੱਲੇ ਬੱਲੇ। ਐਨ ਕਹਿੰਦੇ ਉਰਦੂ ਚ ਬਠਿੰਡਾ ਲਿਖਣ ਵਾਲੀ ਗੱਲ ਬਣੀ ਪਈ ਹੈ। ਲੱਗਦੇ ਹੋਏ ਜ਼ੋਰ, ਹੁੰਦੀ ਹੋਈ ਬੱਲੇ ਬੱਲੇ। ਐਨ ਕਹਿੰਦੇ ਮੁੰਡਿਆਂ ਨੇ ਬੱਲੇ ਬੱਲੇ ਕਰਾਈ ਪਈ ਹੈ। ਇਹ ਅੰਮ੍ਰਿਤ ਹੈ ਨਵੇਂ ਪਿੰਡ ਵਾਲਾ, ਜਿਹਨੇ ਸ਼ਿਕੂ ਦਾ ਗੱਡਾ ਡੀਹਾਂ ਦੇ ਕਰ ਦਿੱਤਾ। ਐਨ ਕਹਿੰਦੇ ਬੱਲੇ ਬੱਲੇ ਕਰਾ ਦਿੱਤੀ ਹੈ। ਕੋਈ ਗੱਲ ਨਹੀਂ ਨੌਜਵਾਨਾ, ਸ਼ਿਕੂ ਤੇਰੇ ਲਈ ਵੀ ਦਿਲੋਂ ਦੁਆਵਾਂ ਨੇ। ਸ਼ਿਕੂ ਸੱਟ ਦੇ ਕਾਰਨ ਕੋਈ ਗੱਲ ਫਿੱਟ ਚੱਲ ਰਿਹਾ ਹੈ। ਕੋਈ ਗੱਲ ਨਹੀਂ, ਆਉਣ ਵਾਲੇ ਸਮੇਂ 'ਚ ਵੱਡੀਆਂ ਗੱਲਾਂ ਹੋਣਗੀਆਂ। ਪਰ ਆਹ ਕੌਣ ਹੈ? ਇਹ ਰਾਜਾ ਦੋਦੇ ਵਾਲਾ ਤੇ ਨਾਲ ਪੰਡਤ ਤੇ ਨਵੇਂ ਪਿੰਡ ਵਾਲਾ ਲਾਡੀ ਜਗਜੀਤ ਸਿੰਘ ਤਾਰੇ ਵੀ ਫੋਕਸ। ਇਹ ਵੀ ਜੱਫਾ ਜਿਹੜਾ ਐਨ ਕਹਿੰਦੇ ਬੱਲੇ ਬੱਲੇ ਦੁਨੀਆ ਦੀਆਂ ਵੈਬਸਾਈਟਾਂ ਤੇ ਚੱਲੂਗਾ। ਜਗਜੀਤ ਪੱਤਰਕਾਰ ਸਾਡਾ ਵੀਰ ਹੈ, ਅੱਜ ਦੇ ਇਸ ਮੇਲੇ ਨੂੰ ਲਾਈਵ ਦੁਨੀਆ ਭਰ ਦੇ ਵਿੱਚ ਵਿਖਾ ਦੇਣਾ DALL news Channel.
DALL TV, DALL TV. ਦੋ ਜੱਫੇ ਹੋ ਗਏ। ਨਹੀਂ, ਅੱਛਾ, ਉਹ ਐਲਾਨ ਤੋਂ ਪਹਿਲਾਂ ਲੱਗਾ ਸੀਗਾ, ਪਰ ਐਲਾਨ ਤੋਂ ਬਾਅਦ ਜਿਹੜਾ ਹੁਣ ਇੱਕ ਲੱਗਾ। ਆਹ ਵੇਖੋ ਸਾਹਮਣੇ ਇਧਰਲੀ ਸਾਈਡ ਨੌਜਵਾਨ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਹੁਣ ਦੇਖਾਂਗੇ ਕੌਣ ਬੱਲੇ ਬੱਲੇ ਕਰਵਾਵੇਗਾ। ਇਧਰਲੀ ਸਾਈਡ ਗੋਪੀ ਤਗੜੇ ਪਾਉਣ ਦਾ ਵਾਅਦਾ ਕਰ ਗਿਆ। ਆਹ ਪਹਿਲੀ ਪੈਣ ਜਾ ਰਹੀ ਹੈ, 500 ਦੀ ਪਹਿਲੀ ਪੈਣ ਜਾ ਰਹੀ ਹੈ ਤਿੰਨਾਂ ਕਬੱਡੀਆਂ ਦੇ ਉੱਪਰ। 500 ਦੇ ਵੱਡੇ ਮਾਨ ਸਨਮਾਨ ਬਖਸ਼ੇ ਜਾਣੇ। ਇਧਰਲੀ ਸਾਈਡ ਰਾਜਾ ਜੇ ਤਿੰਨ ਇਹਨੂੰ ਲਾ ਦਿੱਤਾ, ਇਹ ਸਾਹਮਣੇ ਇਧਰਲੀ ਸਾਈਡ ਦੇਖਾਂਗੇ ਜੀ ਰੋੜੇ ਵਾਲਾ ਬਾਬਾ ਬਿੰਦੂ ਸਿੰਘ ਜੀ, ਨਾਲ ਸਾਡੇ ਰਾਜੂ ਸਿੰਘ ਜੀ ਬਾਗ ਵਾਲੇ, ਸਰਪੰਚ ਨਰਿੰਦਰ ਸਿੰਘ ਜੀ ਬਾਗ ਵਾਲੇ, ਸਰਬਜੀਤ ਸਿੰਘ ਜੀ ਸ਼ੱਬਾ ਤੇ ਸਾਡੇ ਸੋਨਾ ਸਿੰਘ ਜੀ ਬਾਗ ਵਾਲੇ, ਲਾਡਾ ਸਿੰਘ ਜੀ ਬਾਗ ਵਾਲੇ, ਗੁਰਬੀਰ ਸਿੰਘ ਜੀ ਫੌਜੀ, ਗੁਰਦੇਵ ਸਿੰਘ ਜੀ ਫੌਜੀ, ਜਗਦੀਪ ਸਿੰਘ ਜੀ, ਅੰਮ੍ਰਿਤਪਾਲ ਸਿੰਘ ਜੀ, ਸੰਦੀਪ ਸਿੰਘ ਜੀ ਚੱਠੂ ਤੇ ਪ੍ਰਧਾਨ ਕੁਲਦੀਪ ਸਿੰਘ ਜੀ, ਉਹਨਾਂ ਦਾ ਸਤਿਕਾਰ ਹੈ।
ਸਾਰਿਆਂ ਦਾ ਸਤਿਕਾਰ ਕਰਦੇ ਆ ਜੀ ਪ੍ਰਧਾਨ ਕੁਲਵੰਤ ਸਿੰਘ ਜੀ।
ਹਾਫ ਸਮਾਂ ਹੋ ਗਿਆ। ਅੰਕਾਂ ਦਾ ਵੇਰਵਾ ਜ਼ਰੂਰ ਸੁਣ ਲਿਓ। ਧੰਨ ਧੰਨ ਪੀਰ ਬਾਬਾ ਬਲੈਤ ਸ਼ਾਹ ਜੀ ਕਬੱਡੀ ਕਲੱਬ, ਨੰਬਰ ਨੇ 14।
ਸਾਡੇ ਗੁਰਦੇਵ ਇਹ ਵੱਡੇ ਐਲਾਨ ਕਰਦੇ ਨੇ ਕਿ ਜੇਕਰ ਚਿਸ਼ਤੀ ਭਿੱਖੀਵਿੰਡੀਆ ਤਿੰਨ ਰੇਡਾਂ ਪਾਉਂਦਾ ਹੈ, ਤਾਂ 500 ਦੇ ਵੱਡੇ ਮਾਨ ਸਨਮਾਨ। ਪਰ ਆ ਦੂਜੀ ਹੈ, ਇੱਕ ਕੰਨੀ ਤੇ ਰਾਜਾ, ਦੂਜੀ ਕੰਨੀ ਤੇ ਤਾਪਾ। ਇਹ ਵੀ ਬੜਾ ਜ਼ਾਲਮ ਜਾਫੀ ਹੈ ਚੰਦਰਾ, ਟੁੱਟ ਟੁੱਟ ਕੇ ਲੜ ਵੱਲੋਂ ਕੀਤੇ ਜਾਣਗੇ।
ਵੱਡੇ ਮਾਨ ਤੇ ਸਨਮਾਨ ਧੰਨ ਧੰਨ ਪੀਰ ਬਾਬਾ ਢੋਲੇ ਸ਼ਾਹ ਜੀ ਕਬੱਡੀ ਕਲੱਬ, ਘਰਿਆਲੇ ਦੀ ਖੇਡ ਕਲੱਬ, ਦਲੇਰੇ ਭਲਵਾਨ ਨੇ ਸਪਾਂਸਰ ਕੀਤੀ ਹੈ। ਇਹ ਵੀ ਦਲੇਰਾ ਜੀ, ਇਹ ਤੁਹਾਡਾ ਪਿਆਰ ਹੈ। ਪਰ ਆਹ ਵੇਖੋ ਸਵਾਲ ਵੱਖਰਾ, ਆਹ ਵੇਖੋ ਸਵਾਲ ਵੱਖਰਾ, ਆਹ ਵੇਖੋ ਸਵਾਲ ਵੱਖਰਾ। ਨੰਬਰ ਲੱਲੋ ਜੋੜ ਗਿਆ ਆਪਣੀ ਟੀਮ ਦੇ ਹਿੱਸੇ ਵਿੱਚ। ਲੈ ਵੀ ਦਲੇਰਾ ਭਲਵਾਨ ਆ ਜਾ, ਤੋਤੇ ਪਿੰਡ ਵਾਲਾ, ਇਹ ਬਾਜ ਭਲਵਾਨ ਦੇ ਪਿੰਡਾਂ ਦਾ, ਲੱਧੂ ਵਾਲੇ ਪ੍ਰੀਤ ਦਾ ਚੇਲਾ। ਨੰਬਰ।
ਸਾਡੇ ਰਾਣਾ ਬਾਠ ਦੁਬਈ, ਵੱਡੇ ਜਿਹੜੇ ਮਾਣ ਤੇ ਸਨਮਾਨ।
ਬਹੁਤ ਵੱਡੇ ਪਿਆਰ ਦੋਨਾਂ ਬੁਲਾਰਿਆਂ ਦੇ ਲਈ 5-500 ਦੇ ਪੁੱਜਦਾ ਕੀਤੇ ਹੈ ਤੇ ਬਹੁਤ ਵੱਡੇ ਪਿਆਰ ਦੀਪ ਤੇਰੇ ਲਈ 500 ਦੇ ਪੁੱਜਦਾ ਹੈ। ਰਾਣਾ ਬਾਠ WA Dubai, ਤੇਰੇ ਮਾਨ ਸਨਮਾਨ ਮੇਰੇ ਕੋਲ ਹੈ, ਉਹ ਮੈਂ ਤੈਨੂੰ ਯਾਦ ਲੱਗਿਆ ਦੇ ਰਿਹਾ। ਇਧਰ ਲਾ ਕੇ ਜਾਵੇ ਤੇ ਗੱਲ ਵੱਖਰੀ ਹੋ ਜਾਣੀ ਹੈ। ਮਾਰ ਨਿਸ਼ਾਨਾ ਖਿੱਚ ਕੇ, ਪਰ ਚਿਸ਼ਤੀ ਮਿੱਧਰਾ ਤੁਰਿਆ ਆਉਂਦਾ ਹੈ। ਤੀਜੀ ਕਬੱਡੀ ਸਫਲ ਹੈ। ਗੁਰਦੇਵ ਭਾਜੀ, ਕਰੀਏ 500 ਪੁੱਜਦਾ ਮੁੰਡੇ ਦੇ ਲਈ। ਆਓ, ਤੀਜੀ ਕਬੱਡੀ ਸਫਲ ਹੈ।
ਤੀਜੀ ਸਫਲ ਪੈ ਗਈ ਹੈ ਚਿਸ਼ਤੀ ਭਿੱਖੀਵਿੰਡ ਵਾਲੇ ਦੀ। ਲੈ ਵੀ ਭਿੱਖੀਵਿੰਡ ਵਾਲਾ ਨੌਜਵਾਨਾ, ਕਰ ਲਾ ਪ੍ਰਾਪਤ 500 ਦੇ ਵੱਡੇ ਮਾਣ ਤੇ ਸਨਮਾਨ, ਪਰ ਸਾਹਮਣੇ।